ਨਾ ਪਾਣੀ ਦਾ ਨਿਕਾਸ, ਛੱਪੜ ਸਾਡੇ ਦੇ ਭਰੇ ਪਏ ਆ। ਟੋਲ ਪਲਾਜ਼ਾ ਦੇ ਵੱਖਰੀਆਂ ਪਰਚੀਆਂ ਕਟਾਉਣੀਆਂ ਪੈਂਦੀਆਂ, ਸਾਡਾ ਟੈਕਸ ਪਤਾ ਨਹੀਂ ਕਿੱਥੇ ਜਾਂਦਾ। ਇਸ ਪਾਸੇ ਵੀ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ ਜੀ।
ਜਿਹੜਾ ਪਾਣੀ ਵਾਧੂ ਜਾਂਦਾ ਆ ਜਾਂ ਵੇਸਟ ਜਾਂਦਾ, ਉਹਦਾ ਉਹਦਾ ਨਿਕਾਸ ਨਹੀਂ ਨਾ ਕੀਤਾ ਕੋਈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ G B C update. ਪਿੰਡਾਂ ਵਿੱਚੋਂ ਵਿਚਰਦੇ ਹੋਏ ਪਹੁੰਚੇ ਹਾਂ ਪਿੰਡ ਫਦਮਾ 'ਚ ਤੇ ਉੱਥੇ ਵਿਕਾਸ ਚਰਚਾ ਕਰਾਂਗੇ ਕਿ ਕੀ ਸਰਕਾਰ ਵੱਲੋਂ ਵਿਕਾਸ ਕਰਵਾਏ ਗਏ ਨੇ ਤੇ ਪਿੰਡ ਦੇ ਵਾਸੀਆਂ ਨੂੰ ਕਿਹੜੇ ਕੰਮਾਂ ਦੀ ਹੋਰ ਜ਼ਰੂਰਤ ਹੈ ਇਸ ਪਿੰਡ ਦੇ ਵਿੱਚ, ਜੋ ਸਰਕਾਰ ਵੱਲੋਂ ਪਿੰਡ ਨੂੰ ਤਰੱਕੀਆਂ ਦੇ ਰਾਹਾਂ ਤੇ ਲਿਜਾ ਸਕੇ, ਤੇ ਇਸ ਬਾਰੇ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸਰਪੰਚ ਸਾਹਿਬ ਤੇ ਪਿੰਡ ਦੇ ਨੁਮਾਇੰਦੇ। ਅ, ਸਰ, ਸਵਾਗਤ ਹੈ G B C update ਦੇ ਵਿੱਚ।
ਇਹ ਤੁਹਾਡੇ ਤਾਂ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਪਿੰਡ 'ਚ ਆ ਕੇ ਦੁੱਖ ਤਕਲੀਫਾਂ ਪੁ- ਪੁੱਛੀਆਂ ਸਾਡੀਆਂ ਅਤੇ ਜਿਹੜੇ ਸਰਕਾਰ ਤੱਕ ਤੁਸੀਂ ਪਹੁੰਚਾ ਰਹੇ ਆ। ਅਤੇ ਸਾਡੇ ਪਿੰਡ ਦਾ ਵਿਕਾਸ ਹੈ, ਸਰਕਾਰ ਵੇਲੇ ਦਾ ਕੋਈ ਗ੍ਰਾਂਟ ਨਹੀਂ ਸਾਨੂੰ ਮਿਲੀ ਜੀ। ਪਹਿਲਾਂ ਗ੍ਰਾਂਟ
ਅੱਛਾ, ਕਿੰਨਾ ਚਿਰ ਹੋ ਗਿਆ ਗ੍ਰਾਂਟ ਮਿਲੀ ਨੂੰ ਜੀ?
ਬਸ ਪਿਛਲੇ ਸਰਕਾਰ ਵੇਲੇ ਜਿਹੜੀ ਮਿਲ ਗਈਆਂ ਮਿਲ ਗਈਆਂ ਜੀ, ਇਸ ਸਰਕਾਰ ਵੇਲੇ ਕੋਈ ਨਹੀਂ ਆਈ ਗ੍ਰਾਂਟ।
ਪਰ ਆਮ ਆਦਮੀ ਪਾਰਟੀ ਵੱਲੋਂ ਤਾਂ ਕਿਹਾ ਜਾ ਰਿਹਾ ਸੀ ਵਿਕਾਸ ਨੂੰ ਲੈ ਕੇ ਬਹੁਤ ਹੀ ਗੰਭੀਰ ਹਾਂ ਤੇ ਹਰ ਪਿੰਡ ਪੱਧਰ ਤੱਕ ਵੀ ਅਸੀਂ ਵਿਕਾਸ ਦੀ ਚਰਚਾ ਦੇ ਜਿਹੜੇ ਵੀ ਉਹਨਾਂ ਦੀਆਂ ਖਬਰਾਂ ਵੀ ਨਿੱਤ ਚੱਲਦੀਆਂ ਰਹਿੰਦੀਆਂ ਨੇ।
ਬਸ ਚਰਚਾ ਹੀ ਆ ਜੀ, ਹੋਰ ਕੋਈ ਨਹੀਂ ਗੱਲ ਜੀ, ਹਵਾ ਜਿਹਾ ਹੀ ਆ, ਪੈਸਾ ਕੋਈ ਨਹੀਂ ਆਉਂਦਾ। ਨਾ ਪਿੰਡਾਂ ਦੇ ਵਿਕਾਸ ਵਾਲਾ ਹੈ ਕੋਈ, ਨਾ ਸਾਡੇ ਕੋਈ ਇੱਥੇ ਕੋਈ ਡਿਸਪੈਂਸਰੀ ਆ, ਨਾ ਕੋਈ ਸਾਡੇ ਇੱਥੇ ਕੋਈ ਹਸਪਤਾਲ ਲਾਗੇ ਪੈਂਦਾ।
ਹੂੰ
ਹਸਪਤਾਲ ਸਾਡੇ ਸੱਤ ਅੱਠ ਕਿਲੋਮੀਟਰ ਪੈਂਦਾ ਜੀ।
ਅੱਛਾ ਜੀ।
ਆਪਦਾ ਸੱਤ ਸੌ ਅੱਠ ਪਿੰਡ ਲਾਗੇ ਲਾਗੇ, ਇੱਥੇ ਕੋਈ ਹੈ ਨਹੀਂ ਕੋਈ ਡਿਸਪੈਂਸਰੀ ਕੋਈ।
ਜਦੋਂ ਕੋਈ ਬਿਮਾਰ ਠਮਾਰ ਹੁੰਦਾ ਤੁਹਾਨੂੰ ਸੱਤ ਅੱਠ ਕਿਲੋਮੀਟਰ ਦੂਰ ਜਾਣਾ ਪੈਂਦਾ ਪੇਸ਼ੈਂਟ ਨੂੰ ਲੈ ਕੇ।
ਹਾਂਜੀ ਹਾਂਜੀ ਹਾਂਜੀ।
ਵੀਹ ਕਿਲੋਮੀਟਰ ਹੁਸ਼ਿਆਰਪੁਰ ਹੁਸ਼ਿਆਰਪੁਰ ਨੂੰ ਜਾਣਾ ਪਊਗਾ।
ਅਤੇ ਅੱਠ ਕਿਲੋਮੀਟਰ ਬਾਈ ਤੁਹਾਡਾ ਬੜਾ ਆ।
ਠੀਕ ਹੈ ਜੀ।
ਅਤੇ ਸੜਕਾਂ ਟੁੱਟੀਆਂ ਆ ਅਤੇ ਲਾਈਟ ਦਾ, ਸੋਲਰ ਲਾਈਟ ਦਾ ਵੀ ਕੋਈ ਇੰਤਜ਼ਾਮ ਨਹੀਂ ਗਾ ਅਤੇ ਨਾ ਪਾਣੀ ਦਾ ਨਿਕਾਸ, ਛੱਪੜ ਸਾਡੇ ਦੇ ਭਰੇ ਪਏ ਆ।
ਕੋਈ
ਅਤੇ
ਮਾੜਾ ਜਿਹਾ ਮੀਂਹ।
ਸਫਾਈ ਨਹੀਂ ਕਰਾਈ ਗਈ ਛੱਪੜ ਦੀ? ਇੱਕ ਮਿੰਟ।
ਸਫਾਈ ਹੈਗੀ ਸ ਕਰਾਉਂਦੇ ਆ, ਮੁੜ ਕੇ ਫਿਰ ਭਰ ਜਾਂਦੇ ਉੱਦਾਂ ਹੀ ਜੀ, ਪੱਕਾ ਹੱਲ ਨਹੀਂ ਨਾ ਨਿਕਲਦਾ ਕੋਈ ਵੀ।
ਹੂੰ
ਅਤੇ ਨਾ ਸਕੂਲ ਦੀ ਬਿਲਡਿੰਗ ਆ, ਸਾਡੀ ਸਕੂਲ ਦੀ ਬਿਲਡਿੰਗ ਚੋਂਦੀ ਆ ਅਤੇ ਉਹ ਡਿੱਗ ਡਿੱਗ ਵੀ ਸਕਦੀ ਆ ਜੀ ਉਹ।
ਅੱਛਾ। ਤੇ ਇਹਦੇ ਪ੍ਰਸ਼ਾਸਨ ਦੇ ਧਿਆਨ 'ਚ ਜਾਂ ਸਿੱਖਿਆ ਵਿਭਾਗ ਦੇ ਧਿਆਨ ਦੇ ਵਿੱਚ ਨਹੀਂ ਇਹ ਚੀਜ਼ ਲਿਆਂਦੀ?
ਉਹ ਮਹਿਕਮੇ ਵਾਲੇ ਸਕੂਲ ਵਾਲੇ ਵੀ ਲਿਖ ਕੇ ਭੇਜਦੇ ਆ, ਅਸੀਂ ਆਪੇ ਉਹਨੂੰ ਵੀ ਲਿਖ ਕੇ ਭੇਜਦੇ ਆ ਜੀ ਮਤੇ ਪਾ ਕੇ।
ਫਿਰ ਵੀ ਕੋਈ ਇਹਦਾ ਇਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ।
ਕੋਈ ਹੱਲ ਨਹੀਂ, ਕੋਈ ਹੱਲ ਨਹੀਂ ਨਿਕਲਦਾ ਜੀ ਇਹਦਾ।
ਤੇ ਜੇ ਬੱਚੇ ਉਸ ਕਲਾਸਰੂਮ ਦੇ ਵਿੱਚ ਬੈਠਦੇ ਨੇ, ਪੜ੍ਹਦੇ ਨੇ, ਜੇ ਕਦੇ ਛੱਤ ਉੱਤੋਂ ਡਿੱਗ ਪੈਂਦੀ ਹੈ ਤਾਂ ਫਿਰ ਕੌਣ ਜ਼ਿੰਮੇਵਾਰ ਇਸ ਚੀਜ਼ ਦਾ?
ਇਹ ਪ੍ਰਸ਼ਾਸਨ ਹੀ ਹੈ ਜੀ ਇਹਦਾ ਜ਼ਿੰਮੇਵਾਰ। ਸਾਡਾ ਤਾਂ ਫਰਜ਼ ਹੈ ਜਿਹੜਾ ਉਹ ਉਹਨਾਂ ਦੇ ਧਿਆਨ 'ਚ ਲਿਆਉਣਾ। ਅਸੀਂ ਟਾਈਮ ਟੂ ਟਾਈਮ ਜਦੋਂ ਮੀਟਿੰਗਾਂ ਹੋ ਹੁੰਦੀਆਂ ਉਹਨਾਂ ਦੇ ਧਿਆਨ 'ਚ ਲਿਆਈਦਾ, ਲਿਖ ਕੇ ਭੇਜੀਦੇ ਆ, ਮਤੇ ਵੀ ਪਾ ਕੇ ਭੇਜੀਦੇ ਆ ਜੀ।
ਸੜਕਾਂ ਨੂੰ ਲੈ ਕੇ ਜੇ ਗੱਲ ਕੀਤੀ ਆ ਤੇ ਸੜਕਾਂ ਦੇ ਤਾਂ ਕਹਿੰਦੇ ਜਾਲ ਵਿਛਾਏ ਜਾ ਰਹੇ ਨੇ ਸਾਰੇ ਪਾਸੇ, ਸੜਕਾਂ ਦੀ ਮੁਰੰਮਤ ਵੀ ਹੋ ਰਹੀ ਆ ਤੇ ਟੋਲ ਪਲਾਜ਼ੇ ਵੀ ਆਲੇ ਦੁਆਲੇ ਕਾਫੀ ਲੱਗੇ ਹੋਏ ਨੇ।
ਆਹ ਟੋਲ ਪਲਾਜ਼ਾ ਵੀ ਹੈਗੇ ਆ, ਤੁਸੀਂ ਤਾਂ ਆਏ ਹੋਣੇ ਆ ਡੁੱਬੇ ਹੋਣੇ ਤੋਂ, ਕਿੰਨਾ ਰਾਹ ਖਰਾਬ ਆ ਜੀ। ਆਹ ਮੋਨਾ ਹੁਕੜਾ ਆਦਵਾਦ ਸਭ ਸੜਕ ਟੁੱਟੀ ਪਈ ਆ, ਕੋਈ ਰਿਪੇਅਰ ਨਹੀਂ ਹੋਈ ਸੜਕਾਂ ਦੀ ਹੋਈ ਆ। ਅਤੇ ਅਸੀਂ ਟੈਕਸ ਵੀ ਦੇਈਦਾ, ਸਾਡੇ ਟੋਲ ਪਲਾਜ਼ਾ ਦੇ ਵੱਖਰੀਆਂ ਪਰਚੀਆਂ ਕਟਾਉਣੀਆਂ ਪੈਂਦੀਆਂ, ਸਾਡਾ ਟੈਕਸ ਪਤਾ ਨਹੀਂ ਕਿੱਥੇ ਜਾਂਦਾ। ਇਸ ਪਾਸੇ ਵੀ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ ਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਜੋਗਰਾਜ।
ਹਾਂਜੀ, ਕਿਹੜੇ ਪਿੰਡ ਤੋਂ ਜੀ?
ਇਹ ਪਿੰਡ ਫਦਮਾਂ ਜੀ ਸਾਡਾ।
ਹਾਂਜੀ, ਕੀ ਕਹਿਣਾ ਚਾਹੋਗੇ, ਸਰਕਾਰ ਵੱਲੋਂ ਕਿਹਾ ਗਿਆ ਕਿ ਪਿੰਡਾਂ ਨੂੰ ਅਸੀਂ ਤਰੱਕੀਆਂ ਦੇ ਰਾਹਾਂ ਤੇ ਲੈ ਕੇ ਜਾਵਾਂਗੇ।
ਤਰੱਕੀਆਂ ਤੁਸੀਂ ਸਾਡੇ ਪਿੰਡ ਨੂੰ ਆਏ ਹੋਣੇ ਆ, ਉੱਥੇ ਦੇਖਿਆ ਹੋਣਾ ਪਾਣੀ ਕਿੰਨਾ ਖੜਾ ਰਾਹ ਦੇ ਵਿੱਚ, ਅਤੇ ਰਾਹ ਦੇ ਵਿੱਚ ਅਸੀਂ ਆਪਣੇ ਕੋਲੋਂ ਰੋੜੇ ਪਾ ਕੇ ਬੰਦਿਆਂ ਨੇ ਆਪਣੇ ਘਰਾਂ ਦੇ ਮੂਹਰੇ ਅੰਦਰ ਵੜਨ ਦੀ ਜਗ੍ਹਾ ਬਣਾਈ ਆ। ਬਾਕੀ ਸਾਡੇ ਪਿੰਡ ਬਾਹਰ ਦੇ ਛੱਪੜ ਤੁਸੀਂ ਦੇਖਿਆ ਹੋਣਾ, ਉਹਦਾ ਪਾਣੀ ਬਾਹਰ ਰਾਹ 'ਚ ਘੁੰਮਦਾ, ਉਹਦਾ ਵਿਕਾਸ ਹੈ ਨਹੀਂ ਕੋਈ ਵੀ। ਉੱਥੋਂ ਸਾਨੂੰ ਪਤਾ ਲੱਗ ਜਾਣਾ ਚਾਹੀਦਾ ਕਿ ਪਿੰਡ ਦਾ ਵਿਕਾਸ ਕਿੰਨਾ ਕੁ ਹੋਇਆ ਆ। ਜਿਹੜੇ ਪਹਿਲਾਂ ਪੰਜ ਸਾਲਾਂ 'ਚ ਵੀ ਸਾਨੂੰ ਪੈਸਾ ਮਿਲਿਆ ਕਾਂਗਰਸ ਸਰਕਾਰ ਦੇ ਵੇਲੇ, ਉਹੀ ਵਿਕਾਸ ਹੋਇਆ। ਉਹ ਵੀ ਗਲੀਆਂ ਵਿੱਚੋਂ ਪਿੰਡਾਂ ਦੀਆਂ ਬਣੀਆਂ ਸੀ, ਬਾਹਰਲਾ ਰਹਿੰਦਾ। ਸੀਵਰੇਜ ਪੈਣਾ ਪਿੰਡ ਦੇ ਬਾਹਰਲੇ ਫਿਰਨੇ ਦੇ, ਉਹ ਨਹੀਂ ਪਿਆ। ਉਹਦੀ ਜ਼ਰੂਰਤ ਆ ਪਿੰਡ ਦੇ ਵਿੱਚ ਕਿ ਜਿਹੜਾ ਪਿੰਡ ਦਾ ਬਾਹਰਲਾ ਪਾਣੀ ਆ ਉਹ ਬਾਹਰ ਕਿਸੇ ਸਾਈਡ 'ਤੇ ਕੱਢਿਆ ਜਾਵੇ। ਜਦ ਦੀਆਂ ਟੂਟੀਆਂ ਲੱਗੀਆਂ ਅਸੀਂ ਤਾਂ ਪਰੇਸ਼ਾਨ ਆ ਲੋਕੀ ਘਰੋਂ ਘਰੀ, ਕੋਈ ਟੂਟੀਆਂ ਜਿਹੜੀਆਂ ਪਾਣੀ ਆ ਉਹਦਾ ਕੋਈ ਹੱਲ ਨਹੀਂ ਹੈਗਾ। ਸਾਡੇ ਪਿੰਡ 'ਚ ਨਹੀਂ ਹੈਗਾ, ਸਾਰੇ ਪਿੰਡਾਂ 'ਚ ਤੁਸੀਂ ਜਾ ਕੇ ਦੇਖ ਲਓ।
ਮਹਿਕਮਾ ਹੱਲ ਨਹੀਂ ਕਰਦਾ ਨਾ ਕੋਈ ਵੀ, ਇਹ
ਮਹਿਕਮਾ ਇਸ ਚੀਜ਼ ਦਾ ਹੱਲ ਨਹੀਂ ਕਰਦਾ।
ਪਰ ਇਹਦੇ ਜਿਹੜੇ ਜਲ ਸਪਲਾਈ ਵਿਭਾਗ ਦੇ ਮੰਤਰੀ ਨੇ ਅ, ਬ੍ਰਹਮ ਸ਼ੰਕਰ ਜਿੰਪਾ ਜੀ, ਉਹਨਾਂ ਵੱਲੋਂ ਤਾਂ ਟਿਊਬਵੈੱਲਾਂ ਦੇ ਉਦਘਾਟਨ ਵੀ ਕੀਤੇ ਜਾ ਰਹੇ ਨੇ ਤੇ ਵੀ ਜਲ ਦੀ ਜਿਹੜੀ ਹੈ ਕਮੀ ਨਾ ਹੋਵੇ ਕਿਸੇ ਨੂੰ।
ਹਾਂਜੀ, ਮੈਂ ਕਿਹਾ ਕਮੀ ਤਾਂ ਹੋ ਗਈ, ਕਮੀ ਤਾਂ ਪੂਰੀ ਕਰਤੀ। ਜਿਹੜਾ ਪਾਣੀ ਵਾਧੂ ਜਾਂਦਾ ਆ ਜਾਂ ਵੇਸਟ ਜਾਂਦਾ ਉਹਦਾ ਉਹਦਾ ਨਿਕਾਸ ਨਹੀਂ ਨਾ ਕੀਤਾ ਕੋਈ। ਅੱਗੇ ਨਲਕਾ ਕੋਈ ਆਪਣਾ ਉਨਾ ਗੇੜਦਾ ਸੀ ਜਿੰਨਾ ਲੋੜ ਸੀ।
ਮੀਟਰ ਲਾਉਣ ਲੱਗਣੇ ਚਾਹੀਦੇ ਆ।
ਇਹਨਾਂ ਦੇ ਮੀਟਰ ਲੱਗਣੇ ਚਾਹੀਦੇ ਆ, ਬਿੱਲ ਆਉਣਾ ਚਾਹੀਦਾ, ਥੋੜ੍ਹਾ ਬਹੁਤਾ ਬਿੱਲ ਆਵੇ। ਮਾਫ ਕਰਨ ਦੇ ਚੱਕਰ 'ਚ ਜਦੋਂ ਅਗਲਾ ਕਹਿੰਦਾ ਤੈਨੂੰ ਕੀ ਆ, ਸਾਨੂੰ ਜੇ ਕੋਈ ਦੁਆ ਆਉਣਾ ਸਾਡਾ ਆ, ਜੇ ਟੂਟੀ ਦਾ ਬਿੱਲ ਅਸੀਂ ਦਿੰਦੇ ਹਾਂ ਤੈਨੂੰ ਕੋਈ ਤਕਲੀਫ ਨਹੀਂ। ਅਸੀਂ ਜੇ ਘਰਾਂ 'ਚ ਜਾ ਕੇ ਅਸੀਂ ਬੰਦ ਕਰਾਉਂਦੇ ਹਾਂ ਨਾ, ਅਤੇ ਅਗਲੇ ਮੂਹਰੇ ਪੰਚਾਇਤ ਨੂੰ ਕਹਿੰਦੇ ਵੀ ਤੁਸੀਂ ਬਿੱਲ ਦੇਣਾ, ਬਿੱਲ ਤਾਂ ਅਸੀਂ ਦੇਣਾ। ਇਹਦੇ ਮੀਟਰ ਲੱਗੇ, ਉਹਦੀ ਕੰਜੰਪਸ਼ਨ ਦੇ ਹਿਸਾਬ ਨਾਲ ਜਿਹੜਾ ਉਹ ਥੋੜ੍ਹਾ ਮਾਫ ਕੀਤਾ ਜਾਵੇ, ਬਾਕੀ ਦਾ ਬਿੱਲ ਜਿਹੜਾ ਆ ਉਹ ਦਿੱਤਾ ਜਾਣਾ ਚਾਹੀਦਾ।
ਪੰਜਾਬ ਸਰਕਾਰ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਸੀ, ਆਪ ਦੀ ਸਰਕਾਰ ਤੁਹਾਡੇ ਦੁਆਰ, ਕਿੱਥੋਂ ਤੱਕ ਸਫਲਤਾ ਇਹਨੂੰ ਮਿਲੀ ਹੈ ਜੀ?
ਸਾਡੇ ਹਿਸਾਬ ਨਾਲ ਸਫਲਤਾ ਇਹਨਾਂ ਨੂੰ ਮਿਲੀ ਸੀਗੀ ਜੀ। ਲੋਕਾਂ ਨੇ ਇਹਨਾਂ ਨੂੰ ਚੁਣਿਆ ਸੀ ਕਿ ਸਾਨੂੰ ਬਾਕੀ ਪਾਰਟੀਆਂ ਅਸੀਂ ਦੇਖ ਲਈਆਂ ਅਤੇ ਸਾਨੂੰ ਆਮ ਆਦਮੀ ਪਾਰਟੀ ਤੋਂ ਕੋਈ ਉਮੀਦਾਂ ਸੀ। ਉਮੀਦਾਂ ਜਿਹੜੀਆਂ ਉਹ ਪਿੰਡ ਪੱਧਰ 'ਤੇ ਕੋਈ ਨਹੀਂ ਨਜ਼ਰ ਆਉਂਦੀਆਂ, ਜੇ ਕੋਈ ਹੈਗੀਆਂ ਤਾਂ ਉਹ ਹਾਈ ਲੈਵਲ 'ਤੇ ਹੈਗੀਆਂ ਆ। ਉਹ
ਤੇ ਤੁਹਾਡੇ ਦੁਆਰ ਤੱਕ ਵੀ ਸਰਕਾਰ ਨਹੀਂ ਪਹੁੰਚੀ।
ਸਾਡੇ ਦਰਬਾਰ ਤੱਕ ਸਰਕਾਰਾਂ ਪਹੁੰਚੀਆਂ ਨਹੀਂ, ਕੋਈ ਵੀ ਆਇਆ ਹੀ ਨਹੀਂ ਨੁਮਾਇੰਦਾ।
ਪਿੰਡ ਤੱਕ ਤਾਂ ਕੋਈ ਆਇਆ ਹੀ ਨਹੀਂ ਜੀ, ਸਰਕਾਰ ਗ੍ਰਾਂਟ ਹੀ ਨਹੀਂ ਆਈ, ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ। ਢਾਈ ਸਾਲਾਂ ਦੇ ਵਿੱਚ ਸਾਨੂੰ ਤਾਂ ਰੁਪਈਆ ਮਿਲਿਆ ਨਹੀਂ। ਜੇ ਜੇ ਕੋਈ ਗ੍ਰਾਂਟ ਮਿਲੂਗੀ ਤਾਂ ਅਸੀਂ ਕੰਮ ਕਰਾਵਾਂਗੇ, ਉੱਦਾਂ ਕੰਮ ਤਾਂ ਹੋਣਾ ਹੀ ਨਹੀਂ।
ਕੋਈ ਗ੍ਰਾਂਟ ਆ ਗਈ ਤਾਂ ਹੀ ਕੋਈ ਹੋਊਗਾ ਉਹ ਆਨਲਾਈਨ।
ਬਾਕੀ ਤੁਸੀਂ ਦੇਖਣਾ ਚਾਹੁੰਦੇ ਆ ਮੇਰੇ ਨਾਲ ਚਲੋ, ਮੈਂ ਤੁਹਾਨੂੰ ਪਿੰਡ ਦੇ ਵਿੱਚ ਘੁਮਾ ਕੇ ਦਿਖਾ ਦਿੰਦਾ, ਵਿਕਾਸ ਤੁਹਾਨੂੰ ਆਪਣੇ ਆਪ ਨਜ਼ਰ ਆਊਗਾ। ਤੁਸੀਂ ਵੀਡੀਓ ਬਣਾ ਲਓ, ਨਾਲੇ ਲੋਕਾਂ ਦੇ ਪਿੰਡ ਦੇ ਲੋਕਾਂ ਨੂੰ ਪੁੱਛ ਲਓ। ਗੰਦੇ ਪਾਣੀ ਦਾ ਨਿਕਾਸ ਸਾਡੇ ਪਿੰਡ ਦਾ ਕਿਸੇ ਪਾਸੇ ਨਹੀਂ, ਗਲੀਆਂ ਭਰੀਆਂ ਖੜੀਆਂ, ਲੋਕਾਂ ਦੇ ਲੋਕਾਂ ਦੇ ਅੰਦਰ ਹੀ ਪਾਣੀ ਵੜਿਆ। ਜਦੋਂ ਮੀਂਹ ਪੈਂਦਾ ਲੋਕੀ ਆਪਣੇ ਘਰਾਂ ਦੇ ਬਾਹਰ ਬੋਰੇ ਲਾ ਕੇ ਤਾਂ ਫੇਰ ਆਪਣੇ ਅੰਦਰ ਵੜਦੇ ਆ।
ਤੇ ਕਿਵੇਂ ਦੇਖਦੇ ਹੋ ਕਿ ਪਹਿਲਾ ਪਿੰਡ ਜ਼ਿਆਦਾ ਵਧੀਆ ਸੀ ਜਾਂ ਹੁਣ ਪਿੰਡ ਨੂੰ ਜ਼ਿਆਦਾ ਵਧੀਆ ਮੰਨਦੇ ਪਏ ਹੋ?
ਪਿੰਡ ਨੂੰ ਪਿੰਡ ਦਾ ਪਹਿਲਾਂ ਸਮਾਂ ਖਰਾ ਸੀ, ਲੋਕ ਜਿਹੜੇ ਸੀ ਉਹ ਆਪਣੇ ਕੱਚੇ ਰਾਹ ਸੀਗੇ ਤਾਂ ਕਿਸੇ ਨਾ ਕਿਸੇ ਪਾਸੋਂ ਨਿਕਲ ਜਾਂਦਾ ਪਾਣੀ। ਸੜਕਾਂ ਗਲੀਆਂ ਆਲੇ ਦੁਆਲੇ ਦੀਆਂ ਉੱਚੀਆਂ ਹੋਈ ਜਾਂਦੀਆਂ, ਪਿੰਡ ਨੀਵੇਂ ਹੋਈ ਜਾਂਦੇ ਆ।
ਕਹਿੰਦੇ ਨੇ ਪਿੰਡ ਵਾਸੀ ਜਿੱਥੇ ਵੱਸਦੇ ਨੇ ਉਸ ਇੱਕ ਸਵਰਗ ਮੰਨਿਆ ਜਾਂਦਾ ਉਸ ਜਗ੍ਹਾ ਨੂੰ, ਤੇ ਕਿਵੇਂ ਦੇਖਦੇ ਹੋ ਇਸ ਸਵ- ਸਵਰਗ ਨੂੰ?
ਸਵਰਗ ਦਾ ਤੁਸੀਂ, ਮੈਂ ਤੁਹਾਨੂੰ ਦੱਸਿਆ, ਤੁਸੀਂ ਮੇਰੇ ਨਾਲ ਚਲੋ, ਤੁਹਾਨੂੰ ਸਵਰਗ ਨਜ਼ਰ ਆਪਣੇ ਆਪ ਆਉਣਾ। ਤੁਹਾਨੂੰ ਮੈਂ ਗਲੀ ਗਲੀ ਘੁਮਾਉਣਾ, ਤੁਹਾਨੂੰ ਆਪਣੇ ਆਪ ਨਜ਼ਰ ਆ ਜਾਣਾ ਸਵਰਗ ਕਿੱਥੇ ਆ। ਇਹ ਤਾਂ ਸਭ ਐਡਾਂ ਦੇ ਵਿੱਚ ਆ, ਖਬਰਾਂ ਦੇ ਵਿੱਚ।
ਤੇ ਬੱਚਿਆਂ ਨੂੰ ਖੇਡਣ ਵਾਸਤੇ ਪਲੇਗਰਾਉਂਡ ਵੀ ਚਾਹੀਦੀ ਆ ਜਾਂ ਜਿਮ ਚਾਹੀਦਾ ਨੇ?
ਉਹ ਹੈ ਹੀ ਨਹੀਂ ਸਾਡੇ ਪਲੇਗਰਾਊਂਡ, ਸਾਡੇ ਪਿੰਡ 'ਚ ਹੈ ਹੀ ਨਹੀਂ।
ਆਪਣੇ ਤੌਰ 'ਤੇ ਬਣਾਈ ਹੈ ਜੀ ਉਹ,
ਅਸੀਂ ਕਿਸੇ ਨੇ ਜ਼ਮੀਨ ਦਾਨ ਕੀਤੀ ਉਹ ਆ ਸਨਾਤਨ ਧਰਮ ਨੂੰ, ਅਸੀਂ ਉਹ ਉਹਦੀ ਰਾਖੀ ਕਰਨ ਲਈ ਦਾਨ ਕੀਤੀ, ਉਹ ਪੜ੍ਹਾਈ ਦਾ ਵਿੱਦਿਅਕ ਅਦਾਰਾ ਬਣਾਉਣ ਲਈ ਸੱਤ ਕਿੱਲੇ ਅੱਠ ਸਾਡੇ ਪਿੰਡ ਦੇ ਬੰਦੇ ਨੇ ਦਾਨ ਕੀਤੇ ਸੀ ਵੀ ਵਿੱਦਿਅਕ ਅਦਾਰਾ ਬਣੇ। ਪਰ ਉਹ ਵੀ ਅਸੀਂ ਸਿਆ- ਸਰਕਾਰਾਂ ਕੋਲ ਜਾਏ ਆ, ਉਹ ਆਪ ਵੀ ਮਾਲਕ ਜਾਇਆ ਜਿਹਨਾਂ ਜ਼ਮੀਨ ਦਾਨ ਕੀਤੀ ਸੀ ਵੀ ਸਾਡੇ ਇੱਥੇ ਪਿੰਡ ਦੇ ਵਿੱਚ ਕੋਈ ਵਿੱਦਿਅਕ ਅਦਾਰਾ ਬਣਾਇਆ ਜਾਵੇ, ਕੋਈ ਡਿਸਪੈਂਸਰੀ, ਕੋਈ ਵਧੀਆ ਸਾਨੂੰ ਸਹੂਲਤ ਦਿੱਤੀ ਜਾਵੇ ਕਿ ਅਸੀਂ ਸਨਾਤਨ ਧਰਮ ਨੂੰ ਜ਼ਮੀਨ ਦਾਨ ਕੀਤੀ ਆ। ਸਾਡੇ ਪਿੰਡ ਦੇ ਘੱਟੋ ਘੱਟ ਦੋ ਕਰੋੜ ਦੀ ਜ਼ਮੀਨ ਆਉਣੀ ਆ। ਸਰਕਾਰ ਨਾਲ ਅਸੀਂ ਹਰ ਤਰ੍ਹਾਂ ਟੱਚ ਕੀਤਾ ਵੀ ਸਾਨੂੰ ਇੱਥੇ ਕੁਝ ਬਣਵਾ ਦਿਓ। ਫਿਰ ਨਹੀਂ ਕੋਈ ਗੱਲ ਬਣੀ ਤਾਂ ਇਹ ਬੰਦੇ ਇਹ ਜ਼ਮੀਨ ਨੂੰ ਵੇਚ ਦੇਣਾ ਚਾਹੁੰਦੇ ਸੀ, ਗਾਹਾਂ ਕਿਸੇ ਗਿਰਵੀ ਰੱਖ ਦੇਣਾ ਚਾਹੁੰਦੇ ਸੀ। ਅਸੀਂ ਉਹ ਕਰ ਨਹੀਂ ਦਿੱਤਾ। ਇਸ ਕਰਕੇ ਅਸੀਂ ਪਿੰਡ ਦੇ ਨੇ ਰਲ ਕੇ ਸਹਿਮਤੀ ਨਾਲ ਅਸੀਂ ਉਹਦੇ ਵਿੱਚ ਗਰਾਊਂਡ ਬਣਾ ਦਿੱਤੀ ਆ। ਨਿਆਣੇ ਖੇਡਦੇ ਆ, ਮੈਚ ਟੂਰਨਾਮੈਂਟ ਕਰਾਈਦਾ ਹਰ ਸਾਲ, ਫੁੱਟਬਾਲ ਦਾ ਕਰਾਈਦਾ ਦੋ ਤਿੰਨ ਸਾਲ ਤੋਂ। ਪਰ ਸਾਡੀ ਸਰਕਾਰ ਨਹੀਂ ਕੋਈ ਵੀ ਸੁਣਦੀ,
ਮਦਦ ਕੋਈ ਨਹੀਂ ਕੀਤੀ।
ਮਦਦ ਕੋਈ ਨਹੀਂ ਕੀਤੀ ਵੀ ਇੱਥੇ ਕੁਝ ਬਣਾ ਦਈਏ, ਬਣਾ ਦਿੱਤਾ ਜਾਵੇ ਕਿ ਲੋਕਾਂ ਦੇ ਇਲਾਕੇ ਨੂੰ ਕੋਈ ਸਹੂਲਤ ਹੋਵੇ। ਉਹਨਾਂ ਨੇ ਕਿਹਾ ਸੀ, ਜਿਹਨਾਂ ਨੇ ਜ਼ਮੀਨ ਦਾਨ ਕੀਤੀ ਸੀ, ਵੀ ਇੱਥੇ ਕੋਈ ਵਿੱਦਿਅਕ ਅਦਾਰਾ ਬਣਾ ਦਿਓ ਵੀ ਸਾਡੇ ਪਿੰਡ ਦੇ ਨਿਆਣੇ ਜਿਹੜੇ ਆ ਦੂਰ ਜਾਂਦੇ ਆ, ਆਲੇ ਦੁਆਲੇ ਦੇ ਨਿਆਣਿਆਂ ਨੂੰ ਫਾਇਦਾ ਹੋਵੇ।
ਪਿੰਡ ਦੇ ਵਿੱਚੋਂ ਕਿੰਨੇ ਕੁ ਐਨ ਆਰ ਆਈ ਭਰਾ ਜਿਹੜੇ ਹੈਗੇ ਨੇ ਪਿੰਡ ਦੀ ਹੈਲਪ ਕਰਦੇ ਨੇ?
ਐਨ ਆਰ ਆਈ ਤਾਂ ਆਪਣੇ ਸਹਿਯੋਗ ਨਾਲ ਜਿੰਨਾ ਕਰਦੇ ਹੋ, ਮੈਚਾਂ ਮੂਚਾਂ 'ਤੇ ਜਾਂ ਕਿਤੇ ਦੀ ਮਾੜੀ ਮੋਟੀ ਲੋੜ ਵਾ ਉੱਥੇ ਖੜ੍ਹਦੇ ਆ। ਸ਼ਮਸ਼ਾਨ ਘਾਟ ਸਾਡੇ ਸੀਗਾ ਬਹੁਤ ਬੁਰਾ ਹਾਲ, ਉੱਥੇ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਉਹਨੂੰ ਥੋੜ੍ਹਾ ਉੱਚਾ ਕਰਾਇਆ ਗਿਆ। ਪਹਿਲਾਂ ਖੇਤਾਂ ਦਾ ਪਾਣੀ ਆ ਕੇ ਬੁਰਾ ਹਾਲ ਹੋ ਜਾਂਦਾ ਸੀ ਉੱਥੇ।
ਐਨ ਆਰ I ਸਾਰੇ ਪਿੰਡ ਦੇ ਨਾ ਜੀ ਥੋੜ੍ਹੀ ਦੇਰ ਤੋਂ ਗਿਆ, ਪਹਿਲਾਂ ਐਨ ਆਰ I ਸਾਰੇ ਪਿੰਡ ਦੇ ਨਾ ਪਹਿਲਾਂ ਤੋਂ ਹੈ ਨਹੀਂ ਗੇ ਜ਼ਿਆਦਾ, ਅਤੇ ਹੁਣ ਜ਼ਿਆਦਾ ਗਏ ਆ, ਹੁਣ ਕਰਦੇ ਆ ਸਪੋਰਟ ਕਰਦੇ ਕਰਦੇ ਆ ਜੋ ਮੈਂ ਕਹਦੇ ਸੋ ਸਭ ਕਰਦੇ
ਹਾਂਜੀ ਹਾਂਜੀ, ਹੁਣ ਕਰਦੇ ਆ।
ਸਾਡੇ ਪਿੰਡ 'ਚ ਨਹੀਂ
ਖੜ੍ਹਦੇ ਆ।
ਠੀਕ।
ਜ਼ਮੀਨਾਂ ਥੋੜ੍ਹ ਥੋੜ੍ਹੀਆਂ।
ਹਾਂਜੀ।
ਤੇ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੋਗੇ ਪਿੰਡ ਪੱਧਰ ਦੇ?
ਸਰਕਾਰ ਨੂੰ ਸਾਡੀ ਇਹ ਅਪੀਲ ਹੈ ਜੀ, ਹੱਥ ਬੰਨ੍ਹ ਕੇ, ਜਿਹੜਾ ਹਵਾ 'ਚ ਜਿਹੜੇ ਕੰਮ ਨਾ ਕਰੋ, ਅਸਲੀ ਕੰਮ ਜਮ੍ਹਾਂ ਕਰੋ, ਜਿੱਥੇ ਜਾਣਾ ਵੀ ਦੇਖ ਕੇ ਕਿਹੜਾ ਕੰਮ ਕਰਨੇ ਵਾਲਾ ਉਹ ਹੋਣਾ ਚਾਹੀਦਾ।
ਜ਼ਮੀਨ ਪੱਧਰ ਤੇ ਹੋਇਆ ਹੋਵੇ।
ਹਾਂਜੀ।
ਕੰਮ ਜਿਹੜੇ ਆ ਉਹ ਜ਼ਮੀਨ ਪੱਧਰ ਤੇ ਹੋਏ ਉਹ ਦਿਸਣ, ਐਡਾਂ ਦੇ ਵਿੱਚ ਜਾਂ ਸ਼ੋਸ਼ਿਆਂ 'ਚ ਨਾ ਹੋਣ। ਕੰਮ ਜ਼ਮੀਨ ਪੱਧਰ ਤੇ ਹੋਇਆ ਦਿਸੇ, ਜਨਤਾ ਕਹੇ ਵੀ ਕੰਮ ਹੋਇਆ। ਜਿੱਦਾਂ ਜਨਤਾ ਨੇ ਸਰਕਾਰ ਬਣਾਈ ਸੀ ਵੀ ਆਮ ਆਦਮੀ ਪਾਰਟੀ, ਅਸੀਂ ਇੱਕ ਵੱਖਰੀ ਲਹਿਰ ਬਣਾਈ ਸੀ,
ਉੱਦਾਂ ਉਸ ਹਿਸਾਬ ਲਹਿਰ ਲਹਿਰ ਬਣੇ,
ਉਸ ਹਿਸਾਬ ਨਾਲ ਕੋਈ ਜਿਸ ਹਿਸਾਬ ਨਾਲ ਲਹਿਰ ਬਣੀ ਸੀ ਨਾ, ਉਸ ਹਿਸਾਬ ਨਾਲ ਪਿੰਡਾਂ ਦਾ ਵਿਕਾਸ ਹੋਣਾ ਚਾਹੀਦਾ ਸੀ ਉਸੇ ਲਹਿਰ ਦੇ ਨਾਲ। ਜਦ ਕਿ ਤੁਹਾਨੂੰ ਮੈਂ ਦੱਸ ਰਿਹਾ ਢਾਈ ਸਾਲ ਤੋਂ ਕੋਈ ਰੁਪਈਆ ਨਹੀਂ ਮਿਲਿਆ, ਤੇ ਤੁਸੀਂ ਹੁਣ ਇਹ 'ਚੋਂ ਵਿਕਾਸ ਦਾ ਅੰਦਾਜ਼ਾ ਲਾ ਲਓ ਵੀ ਜੇ ਢਾਈਆਂ ਸਾਲਾਂ 'ਚ ਕੋਈ ਪੈਸਾ ਨਹੀਂ ਮਿਲਿਆ ਤਾਂ ਵਿਕਾਸ ਕਾਹਦੇ ਨਾਲ ਹੋਇਆ ਹੋਊਗਾ। ਸਾਡਾ ਚਲੋ ਪਿੰਡ ਹੀ ਛੋਟਾ ਆ, ਵੱਡਿਆਂ ਪਿੰਡਾਂ 'ਚ ਵੀ ਹੈ ਨਹੀਂ ਕੁਝ ਵੀ।
ਠੀਕ।
ਅਸੀਂ ਸਫਾਈ ਕਰਾਉਣੀ ਛੱਪੜ ਦੀ, ਉਹ ਮੇਰਾ ਖਿਆਲ ਸਰਪੰਚ ਸਾਹਿਬ ਕਿੰਨੇ ਪੈਸੇ ਆ ਉਹ ਦੇਣੇ ਉਹਦੇ?
ਉਹ ਦੋਵਾਂ ਪਾਸੇ ਟਰਾਲੀ ਵਾਲੇ ਵੀ ਰਹਿੰਦੇ ਆ, ਜੇਸੀਬੀ ਵਾਲੇ ਵੀ ਰਹਿੰਦੇ ਆ।
ਤਿੰਨ ਮਹੀਨੇ ਹੋ ਗਏ ਛੱਪੜ ਦੀ ਸਫਾਈ ਕਰਾਈ ਨੂੰ। ਉਹ ਬੰਦਾ ਸਾਨੂੰ ਪਰੇਸ਼ਾਨ ਕਰ ਰਿਹਾ ਬਾਰ-ਬਾਰ, ਪੈਸੇ ਦਿਓ ਪੈਸੇ ਦਿਓ। ਹਜੇ ਤੱਕ ਅਸੀਂ ਉਹਦੇ ਪੈਸੇ ਨਹੀਂ ਦੇ ਪਾਏ। ਘੱਟੋ ਘੱਟ ਮੇਰਾ ਚਾਲੀ ਪੰਜਾਹ ਹਜ਼ਾਰ ਰੁਪਈਆ ਹੋਣਾ ਉਹਦਾ,
ਹੋਣਾ ਵੀ ਉਹਨਾਂ ਦਾ।
ਪੰਜਾਹ ਹਜ਼ਾਰ ਰੁਪਏ ਦੇ ਕਰੀਬ। ਤਿੰਨ ਮਹੀਨੇ ਹੋ ਗਏ, ਜਿਸ ਬੰਦੇ ਨੇ ਕੰਮ ਕੀਤਾ ਉਹਨੂੰ ਪੈਸਾ ਨਹੀਂ ਮਿਲਿਆ। ਉਹ ਗੇੜੇ ਕੱਢ ਰਿਹਾ, ਸੈਕਟਰੀ ਦੀਆਂ ਮਿੰਨਤਾਂ ਕਰ ਰਿਹਾ ਵੀ ਮੈਨੂੰ ਪੈਸੇ ਦਵਾਓ ਜਿੱਥੋਂ ਮਰਜ਼ੀ ਦਵਾਓ। ਜੇ ਸਰਕਾਰ ਸੈਕਟਰੀ ਕਹਿੰਦਾ ਸਾਡੇ ਕੋਲ ਪੈਸੇ ਹੈ ਨਹੀਂ। ਸਾਡੇ ਘਰ ਦੇ ਡੁੱਬਦੇ ਸੀ ਲੋਕਾਂ ਦੇ ਇੱਥੇ, ਅਸੀਂ ਕਿਹਾ ਵੀ ਉਹਦੇ ਲਈ ਕੋਈ ਵਿਕਾਸ ਦਾ ਹੱਲ ਹੋ ਜਾਏ, ਕੋਈ ਪਾਣੀ ਕਢਾ ਦਈਏ। ਸੈਕਟਰੀ ਕਹਿੰਦਾ ਮੇਰੇ ਕੋਲ ਪੈਸੇ ਇਸ ਕੰਮ ਲਈ ਪੈਸੇ ਹੈ ਨਹੀਂ ਕੋਈ ਵੀ, ਪੈਸੇ ਮਿਲੂਗੇ ਤਾਂ ਫਿਰ ਮੈਂ ਕੰਮ ਕਰਾਊਂਗਾ। ਅਸੀਂ ਕਿਹਾ ਸਾਡੇ ਜ਼ਮੀਨ ਦੀ ਬੋਲੀ ਹੋਈ ਆ, ਉਹਦਾ ਮਾਮਲਾ ਆਇਆ ਵੀ ਸਾਨੂੰ ਉਹ 'ਚੋਂ ਹੀ ਜਿਹੜਾ ਸੱਤਰ ਅੱਸੀ ਹਜ਼ਾਰ ਰੁਪਈਆ ਲੱਗਦਾ ਤੁਸੀਂ ਲਾ ਕੇ ਨਾਲੀ ਬਣਾ ਦਿਓ। ਕਹਿੰਦੇ ਨਹੀਂ ਜੀ, ਉਹ ਨਹੀਂ ਲੱਗਣਾ।
ਇਹ ਫੰਡ ਨਾ ਜਿਹੜੇ ਸਰਕਾਰ ਨੇ ਕੀਤਾ ਇਹ ਬੰਦ ਜੀ।
ਅੱਛਾ ਜੀ।
ਕਹਿੰਦੇ ਆਪਣੀ ਤੇ ਮਰਜ਼ੀ ਨਹੀਂ ਖਰਚ ਸਕਦੇ, ਮਰਜ਼ੀ ਨਹੀਂ ਜੀ, ਜਿੱਥੇ ਸਾਡੇ ਮਹਿਕਮੇ ਵਾਲੇ ਕਹੂਗਾ ਉੱਥੇ ਲੱਗੂਗਾ।
ਆਪਣੀ ਮਰਜ਼ੀ ਨਾਲ ਖਰਚ ਸਕਦੇ। ਠੀਕ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education where tradition meets modernity. Our state-of-the-art campus and world-class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.